ਅੱਜ ਦੋਰਾਹਾ ਵਿਖੇ ਜਥੇਦਾਰ ਸਰਬਜੀਤ ਸਿੰਘ ਵਿਪਨ ਸੇਠੀ ਦੇ ਘਰ ਇੱਕ ਅਹਿਮ ਮੀਟਿੰਗ ਰੱਖੀ ਗਈ, ਜਿਸ ਵਿੱਚ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਪਹੁੰਚੇ। ਇਸ ਮੌਕੇ ਉਹਨਾਂ ਨੇ ਪਾਰਟੀ ਵਰਕਰਾਂ ਤੇ ਆਗੂਆਂ ਨਾਲ 9 ਅਪ੍ਰੈਲ ਨੂੰ ਦੋਰਾਹਾ ਵਿਖੇ ਪਾਰਟੀ ਮੁਖੀ ਸੁਖਬੀਰ ਸਿੰਘ ਬਾਦਲ ਦੇ ਰੋਡ ਸ਼ੋਅ ਦੇ ਸੰਬੰਧ 'ਚ ਵਿਚਾਰ ਚਰਚਾ ਕੀਤੀ। ਇਸ ਮੌਕੇ ਜਥੇਦਾਰ ਸਰਬਜੀਤ ਸਿੰਘ ਵਿਪਨ ਸੇਠੀ ਨੇ ਪਾਰਟੀ ਹਾਈਕਮਾਨ ਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਦੀ ਜਿੱਤ ਲਈ ਉਹ ਦਿਨ ਰਾਤ ਇੱਕ ਕਰ ਦੇਣਗੇ ਅਤੇ ਇੱਕ ਇੱਕ ਵੋਟ ਪਾਰਟੀ ਨੂੰ ਭੁਗਤਾਉਣਗੇ। ਉਹਨਾਂ ਨੇ ਕਿਹਾ ਕਿ 9 ਅਪ੍ਰੈਲ ਦੇ ਰੋਡ ਸ਼ੋਅ ਦੇ ਵਿੱਚ ਲੋਕਾਂ ਦਾ ਇਕੱਠ ਪਾਰਟੀ ਦੀ ਜਿੱਤ ਤੇ ਮੋਹਰ ਲਗਾਏਗਾ।
ਪਹੁੰਚੇ ਹੋ।
ਦੇਖੋ, ਜੋ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ ਅਟਾਰੀ ਬਾਰਡਰ ਤੋਂ, ਕਿ ਉਹਦਾ ਬਹੁਤ ਵੱਡਾ ਹੁੰਗਾਰਾ, ਬਹੁਤ ਵੱਡਾ ਉਤਸ਼ਾਹ ਪੰਜਾਬ ਦੀ ਸੰਗਤ ਦੇ ਵਿੱਚ ਹੈ। ਕਿਉਂਕਿ ਇਹ ਯਾਤਰਾ ਸ਼ੁਰੂ ਕਰਨ ਦੀ ਲੋੜ ਕੀ ਪਈ ਕਿ ਪੰਜਾਬ ਦੇ ਵਿੱਚ ਪਹਿਲਾਂ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ। ਉਹ ਸਰਕਾਰ ਜੋ ਲੋਕ ਭਲਾਈ ਸਕੀਮਾਂ, ਜੋ ਡਿਵੈਲਪਮੈਂਟ ਦੇ ਕੰਮ ਹੋਏ, ਸੰਗਤ ਦਰਸ਼ਨ ਹੋਏ ਤੇ ਵੱਡੇ ਵੱਡੇ ਇੰਸਟੀਚਿਊਟ ਇੱਥੇ ਆਏ, ਇੰਡਸਟਰੀ ਇੱਥੇ ਆਈ ਪੰਜਾਬ 'ਚ, ਤੇ ਬੜਾ ਵਧੀਆ ਚੱਲ ਰਿਹਾ ਸੀ। ਤੇ ਉਹ ਤੋਂ ਬਾਅਦ ਕਾਂਗਰਸ ਪਾਰਟੀ ਨੂੰ ਲੱਗਿਆ ਵੀ 10 ਸਾਲ ਸਰਕਾਰ ਅਕਾਲੀ ਦਲ ਦੀ ਹੈਗੀ ਆ ਤੇ ਦੁਬਾਰਾ ਫੇਰ ਬਣ ਗਈ ਤਾਂ ਪੰਜਾਬ 'ਚੋਂ ਕਾਂਗਰਸ ਖਤਮ ਹੋ ਜਾਊਗੀ। ਸੋ ਕਾਂਗਰਸ ਪਾਰਟੀ ਨੇ ਪ੍ਰਸ਼ਾਂਤ ਕਿਸ਼ੋਰ ਲਿਆਂਦਾ ਉਦੋਂ, ਉਹਨੇ ਘਰ ਕਾ ਫਾਰਮ ਦੀ ਕਰਜ਼ਾ ਮਾਫੀ ਦੇ ਫਾਰਮ ਭਰਤੇ, ਨੌਕਰੀ ਦੇ ਭਰਤੇ, ਪਰ ਹੋਇਆ ਕੁਛ ਨਹੀਂ ਹੈ। ਉਹ ਤੋਂ ਬਾਅਦ ਫਿਰ ਤੁਹਾਡੇ ਸਾਹਮਣੇ ਇੱਕ ਜਿਹਨੂੰ ਕਹਿੰਦੇ ਇੱਕ ਤਾਂ ਗੱਪ ਮਾਰਦਾ, ਇੱਕ ਗਪੌੜ ਸੰਖੀ ਹੁੰਦੇ ਆ ਵੱਡੀ, ਜਿਹੜੇ ਵੱਡੀ ਗੱਪ ਮਾਰਦੇ ਆ, ਭਗਵੰਤ ਮਾਨ ਤੇ ਕੇਜਰੀਵਾਲ, ਜਿਹੜੇ ਕਹਿੰਦੇ ਕੱਟੜ ਇਮਾਨਦਾਰ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ। ਉਹਨਾਂ ਨੇ ਝੂਠੀਆਂ ਗਰੰਟੀਆਂ ਦੇ ਕੇ, ਜੇ ਕਿਸੇ ਨੂੰ ਸ਼ਗਨ ਸਕੀਮ ਕਹਤਾ 51,000 ਦੇਵਾਂਗੇ, ਪੰਜਾਬ ਦੇ ਲੋਕਾਂ ਨੂੰ ਕਿਹਾ ਵੀ ਵੀਆਈਪੀ ਕਲਚਰ ਕੈਂਸਰ ਖਤਮ ਕਰਾਂਗੇ, ਸਰਕਾਰ ਸ਼ਹਿਰਾਂ 'ਚ ਚੱਲੂ, ਸੱਥਾਂ 'ਚ ਚੱਲੂਗੀ, ਪਿੰਡਾਂ 'ਚ ਚੱਲੂਗੀ, ਸ਼ਹਿਰਾਂ 'ਚ ਚੱਲੂਗੀ, ਤੇ ਹੋਇਆ ਬਿਲਕੁਲ ਉਲਟ। ਕਿਸੇ ਦਾ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ, ਕੋਈ ਵਿਕਾਸ ਨਹੀਂ ਹੋਇਆ। ਗੈਂਗਸਟਰ ਰਾਜ ਚੱਲ ਰਿਹਾ ਪੰਜਾਬ ਦੇ ਵਿੱਚ। ਪੰਜਾਬ ਨੂੰ ਗੈਂਗਸਟਰ ਚਲਾ ਰਹੇ ਨੇ। ਕੋਈ ਜੇਲ੍ਹਾਂ 'ਚ ਬੈਠੇ, ਕੋਈ ਜੇਲ੍ਹਾਂ ਦੇ ਬਾਹਰ ਬੈਠੇ ਨੇ, ਫਿਰੌਤੀਆਂ ਲਿੱਤੀਆਂ ਜਾ ਰਹੀਆਂ ਨੇ, ਰੋਜ਼ ਕਤਲ ਹੋ ਰਹੇ ਨੇ, ਨਸ਼ੇ ਦਾ ਬਹੁਤ ਬੁਰਾ ਹਾਲ ਆ। ਜਿਹੜੀ ਗੱਲ ਕਰਦੇ ਨਸ਼ਾ ਖਤਮ ਕਰਾਂਗੇ, ਨਸ਼ਾ ਕਈ ਗੁਣਾ ਵੱਧ ਗਿਆ ਪੰਜਾਬ 'ਚ। ਸੋ ਉਹ ਤੋਂ ਬਾਅਦ ਸ਼ਗਨ ਸਕੀਮ 51,000 ਰੁਪਏ ਕਹਿਤਾ, ਬਿਜਲੀ ਦੀ ਗੱਲ ਕਰਤੀ, ਬਿਜਲੀ ਮਾਫ ਕਰਤੀ। ਅੱਜ ਪੰਜਾਬ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਕਿਸੇ ਵਰਗ ਦੇ ਬਿਜਲੀ ਬਿੱਲ ਮਾਫ ਹੋਏ ਨੇ, 25-25, 30-30 ਹਜ਼ਾਰ, 35-35 ਹਜ਼ਾਰ ਬਿੱਲ ਆ ਰਿਹਾ ਤੇ ਪਰਿਵਾਰ ਦੇ ਮੀਟਰ ਪੱਟ ਕੇ ਲੋਕ, ਬਿਜਲੀ ਬੋਰਡ ਵਾਲੇ ਮੀਟਰ ਪੱਟ ਕੇ ਲੈ ਜਾਂਦੇ ਨੇ। ਸੋ ਮੈਂ ਸਮਝਦਾ ਕਿ ਲੋਕਾਂ ਦਾ ਮੋਹ ਭੰਗ ਹੋ ਗਿਆ, ਲੋਕਾਂ ਦਾ ਵਿਸ਼ਵਾਸ ਇਸ ਪਾਰਟੀ ਦੀ ਸਰਕਾਰ ਤੋਂ ਉੱਠ ਗਿਆ।
ਸਰ, ਇਸ ਵਾਰ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਕੀ ਕੋਈ ਕਿਸੇ ਹੋਰ ਪਾਰਟੀ ਨਾਲ ਗਠਬੰਧਨ ਕਰਕੇ ਚੋਣ ਲੜ ਰਹੀ ਹੈ?
ਨਹੀਂ, ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਸਰਕਾਰ ਬਣਾਉਣਾ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਪੰਜਾਬ, ਪੰਜਾਬੀਅਤ, ਪੰਥ ਦੀ ਰਾਖੀ ਕਰਨਾ, ਪਹਿਰੇਦਾਰੀ ਕਰਨ ਵਾਲੀ ਪਾਰਟੀ ਆ। ਕਿਉਂਕਿ ਇੱਕੋ ਇੱਕ ਪਾਰਟੀ ਆ ਜਿਹਨੂੰ ਸ਼ਹੀਦਾਂ ਦੀ ਪਾਰਟੀ ਕਿਹਾ ਜਾਂਦਾ। ਉਹਦਾ ਕਾਰਨ ਕੀ ਹੈ, ਸ਼ਹੀਦਾਂ ਦੀ ਪਾਰਟੀ ਕਿਉਂ ਕਿਹਾ ਜਾਂਦਾ? ਕਿਉਂਕਿ 103 ਸਾਲ ਹੋ ਗਏ ਇਸ ਪਾਰਟੀ ਨੂੰ ਬਣੀ ਨੂੰ, ਤੇ ਬਹੁਤ ਕੁਰਬਾਨੀਆਂ ਦੇ ਕੇ, ਬਹੁਤ ਸੰਘਰਸ਼ ਤੋਂ ਬਾਅਦ ਇਹ ਪਾਰਟੀ ਬਣੀ ਆ। ਤੇ ਮੈਂ ਸਮਝਦਾ ਕਿ ਜੋ ਪੰਜਾਬ ਦੇ ਵਿਕਾਸ ਕੀਤੇ ਆ, ਪੰਜਾਬ ਦੀ ਗੱਲ ਕੀਤੀ ਆ, ਉਹ ਸ਼੍ਰੋਮਣੀ ਅਕਾਲੀ ਨੇ ਕੀਤੀ ਆ। ਹੁਣ ਅੱਜ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੇ ਇਸ਼ੂ ਆ, ਅੱਜ ਪੰਜਾਬ ਦੇ ਵਿੱਚ MSP ਦਾ ਇਸ਼ੂ ਆ ਬਹੁਤ ਵੱਡਾ, ਅੱਜ ਪੰਜਾਬ ਦੇ ਵਿੱਚ ਪੂਰੀ ਹਿੰਦੁਸਤਾਨ ਦੇ ਵਿੱਚ ਜੋ ਗੁਰੂ ਘਰਾਂ ਦਖਲਅੰਦਾਜ਼ੀ ਕਰ ਰਹੀ ਆ BJP RSS, ਉਹਦਾ ਇਸ਼ੂ ਬਹੁਤ ਵੱਡਾ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਸਾਰਿਆਂ ਨੂੰ ਪਰੇ ਕਰਕੇ ਪੰਜਾਬ ਦੀ ਗੱਲ ਕਰਨ ਲਈ ਇੱਕੋ ਇੱਕ ਪਾਰਟੀ ਆ। ਦੇਖੋ, BJP centre ਤੋਂ ਚੱਲਦੀ ਆ, ਉਹਨੇ ਜੋ ਦਿੱਲੀ ਨੇ ਕਹਿਣਾ ਉੱਦਾਂ ਕਰਨਾ। ਆਮ ਆਦਮੀ ਪਾਰਟੀ ਨੇ ਤਾਂ ਗਹਿਣੀ ਸਰਕਾਰ ਰੱਖ ਦਿੱਲੀ ਕੋਲੇ। ਉਸ ਤੋਂ ਬਾਅਦ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਦਾ ਵੀ ਏਜੰਡਾ ਦਿੱਲੀ ਦਾ ਚੱਲਦਾ। ਇੱਕੋ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਤੇ ਅੱਜ ਪੰਜਾਬ ਦੇ ਲੋਕ ਚਾਹੁੰਦੇ ਨੇ, ਜੇ ਵਿਸ਼ਵਾਸ ਕਰਦੇ ਨੇ, ਉਮੀਦ ਕਰਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਤੇ ਕਰਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਇਕੱਲੇ ਇਲੈਕਸ਼ਨ ਲੜੂਗੀ, ਤਕੜੇ ਹੋ ਕੇ ਲੜੂਗੇ।
ਸਰ, ਜਿਵੇਂ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਜਿਨ੍ਹਾਂ ਨੇ ਤੇ ਉਹਨਾਂ ਹੋਰ ਵੀ ਨਾਮਦਾਰ ਲੀਡਰਸ ਨੇ ਜਿਨ੍ਹਾਂ ਨੇ ਭਾਜਪਾ ਦਾ ਪੱਲਾ ਫੜ ਲਿਆ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੀ ਸਥਿਤੀ ਵਿੱਚ ਜਿਹੜੀ ਭਾਜਪਾ ਦੀ ਮਜ਼ਬੂਤੀ ਰਹੇਗੀ?
ਦੇਖੋ, ਕਿਸੇ ਦੀ ਬਾਂਹ ਮਰੋੜ ਕੇ ਲੈ ਕੇ ਜਾਣਾ, ਕੋਈ ED ਰਾਹੀਂ ਲੈ ਗਏ, ਕੋਈ CBI ਰਾਹੀਂ ਲੈ ਗਏ, ਕੋਈ ਇਨਕਮ ਟੈਕਸ ਰਾਹੀਂ ਲੈ ਗਏ। ਸੋ ਮੈਂ ਸਮਝਦਾ ਕਿ ਇਹ ਜਿਹੜੇ ਧੱਕੇ ਨਾਲ ਕੋਈ ਲੈ ਕੇ ਜਾਂਦੇ ਨੇ, ਬਹੁਤਾ ਲੰਮਾ ਸਮਾਂ ਰਹਿੰਦੇ ਨਹੀਂ ਹੁੰਦੇ। ਸੋ ਇਸ ਕਰਕੇ ਅੱਜ ਪੰਜਾਬ ਦੇ ਬੱਚੇ ਬੱਚੇ ਪੰਜਾਬ ਬਚਾਓ ਯਾਤਰਾ ਇੱਥੇ ਵੀ ਆ ਰਹੀ ਆ, ਸਾਰੇ ਪੰਜਾਬ ਜਾ ਰਹੀ ਆ। ਤੇ ਮੈਂ ਸਮਝਦਾ ਕਿ ਲੋਕਾਂ ਦਾ ਆਪ ਮੁਹਾਰੇ ਲੋਕ ਟਰੈਕਟਰਾਂ ਦੇ ਰਾਹੀਂ, ਗੱਡੀਆਂ ਦੇ ਰਾਹੀਂ, ਮੋਟਰਸਾਈਕਲ ਦੇ ਰਾਹੀਂ ਉਹ ਯਾਤਰਾ ਨੂੰ ਕਾਮਯਾਬ ਕਰਨ ਲਈ ਪਹੁੰਚ ਰਹੇ ਨੇ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਸੋਚਦੀ ਹੈ।
ਸਰ, ਜਿਵੇਂ ਕਿ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਨੇ 13-0 ਦਾ ਦਾਅਵਾ ਕੀਤਾ, ਤੁਸੀਂ ਕੀ ਕਹਿਣਾ ਚਾਹੋਗੇ?
ਇਹਨੂੰ ਉਲਟਾ ਕਰ ਲਓ ਜੀ, 0 13 ਹੋ ਜਿਹੜਾ ਜ਼ੀਰੋ ਹੋਣੀ ਆ, ਇਹਨੂੰ ਉਲਟਾ ਕਰ ਲਓ। 13-0 ਕਹਿੰਦੇ ਨੇ, ਅਸੀਂ 0-13 ਕਹਿੰਦੇ ਆ।